ਉਧਰ ਜਿਵੇਂ ਜਿਵੇਂ ਚੋਣਾਂ ਨੇੜੇ ਆ ਰਹੀਆਂ ਨੇ, ਉਵੇਂ ਹੀ ਪੰਜਾਬ ਪੁਲਿਸ ਵੀ ਮੁਸਤੈਦ ਨਜ਼ਰ ਆ ਰਹੀ ਹੈ। ਦੱਸਦੇ ਕਿ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਪੰਜਾਬ ਪੁਲਿਸ ਨੇ ਇੱਕ ਵਾਰੀ ਫੇਰ ਤੋਂ ਐਸਐਸਪੀ ਦਫ਼ਤਰ ਦੀ ਪਾਰਕਿੰਗ ਦੇ ਵਿੱਚ ਮੌਕ ਡਰਿਲ ਕੀਤੀ ਹੈ। ਤੇ ਇਹ ਮੌਕ ਡਰਿਲ ਕਰਨ ਦਾ ਮਕਸਦ ਹੈ ਕਿ ਚੋਣਾਂ ਦੌਰਾਨ ਜੇਕਰ ਕਿਸੇ ਵੀ ਥਾਂ ਤੇ ਕੋਈ ਸ਼ੱਕੀ ਵਾਹਨ ਜਾਂ ਸ਼ੱਕੀ ਬੈਗ ਮਿਲਦਾ ਹੈ ਅਤੇ ਜੇਕਰ ਬੈਗ ਦੇ ਵਿੱਚ ਕੋਈ ਵਿਸਫੋਟਕ ਪਦਾਰਥ ਹੋਣ ਦਾ ਸ਼ੱਕ ਹੁੰਦਾ ਹੈ ਤਾਂ ਉਸ ਨੂੰ ਕਿਵੇਂ ਨਜਿੱਠਿਆ ਜਾਵੇ, ਇਹ ਵਿਸਫੋਟਕ ਪਦਾਰਥ ਨੂੰ ਕਿਵੇਂ ਕਾਬੂ ਕੀਤਾ ਜਾ ਸਕਦਾ ਹੈ, ਇਹ ਮੌਕ ਡਰਿਲ ਦੇ ਵਿੱਚ ਦਿਖਾਇਆ ਗਿਆ ਹੈ। ਦੱਸਦੇ ਕਿ ਪੁਲਿਸ ਦੇ ਵੱਲੋਂ ਛੱਡਿਆ ਗਿਆ ਐਕਟਿਵਾ ਖੜੀ ਕੀਤੀ ਗਈ ਅਤੇ ਉਸ ਦੇ ਵਿੱਚ ਇੱਕ ਵਿਸਫੋਟਕ ਬੈਗ ਰੱਖਿਆ ਗਿਆ ਹੈ ਤੇ ਬੰਬ ਨਿਰੋਧਕ ਟੀਮਾਂ ਨੂੰ ਮੌਕੇ ਤੇ ਬੁਲਾਇਆ ਗਿਆ ਹੈ, ਜਿੱਥੇ ਟੀਮਾਂ ਨੇ ਤੁਰੰਤ ਉਸ ਨੂੰ ਕਾਬੂ ਕਰਕੇ ਬੈਗ ਨੂੰ ਨਸ਼ਟ ਕੀਤਾ ਹੈ। ਤੇ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਜੋਰਾ ਸਿੰਘ ਨੇ ਦੱਸਿਆ ਹੈ ਕਿ ਚੋਣਾਂ ਦੇ ਮੱਦੇਨਜ਼ਰ ਇੱਕ ਮੌਕ ਡਰਿਲ ਕਰਵਾਈ ਗਈ ਹੈ।
ਇਹ ਸਾਡੇ ਮਾਨਯੋਗ ਐਸਐਸਪੀ ਸਾਹਿਬ, ਉਹਨਾਂ ਦੀ ਡਾਇਰੈਕਸ਼ਨ ਤੇ ਅਸੀਂ ਚੋਣਾਂ ਦੇ ਮੱਦੇਨਜ਼ਰ ਉਹਨੂੰ ਦੇਖਦੇ ਹੋਏ ਇੱਥੇ ਇੱਕ ਬੰਬ ਡਿਸਪੋਜ਼ਲ ਟੀਮ ਲੁਧਿਆਣਾ ਤੋਂ ਬੁਲਾ ਕੇ ਇੱਕ ਬੰਬ ਨੂੰ ਨਿਊਟਰਲਾਈਜ਼ ਕਰਨ ਦੇ ਇੱਕ ਮੌਕ ਡਰਿਲ ਕੀਤੀ ਗਈ ਹੈ ਬੰਬ ਡਿਸਪੋਜ਼ਲ ਟੀਮ ਦੇ ਨਾਲ। ਤੇ ਸਾਡੇ ਸਾਡੇ ਕਰਮਚਾਰੀ ਆ, ਉਹਨਾਂ ਨੂੰ ਉਹਨਾਂ ਤੋਂ ਉਹਨੂੰ ਬਰੀਫ ਕਰਾਇਆ ਗਿਆ ਵੀ ਜੇ- ਜੇ ਕੋਈ ਕਿਸੇ ਵੀ ਜਗ੍ਹਾ ਤੇ ਕੋਈ ਲਵਾਰਸ ਤਰ- ਜਗ੍ਹਾ ਕੋਈ ਚੀਜ਼ ਮਿਲਦੀ ਹੈ, ਬੈਗ ਮਿਲਦਾ ਜਾਂ ਕੋਈ ਵਹੀਕਲ ਮਿਲਦਾ ਲਵਾਰਸ ਵੀ ਹੋ ਸਕਦਾ, ਉਹਦੇ ਵਿੱਚ ਕੋਈ ਵਿਸਫੋਟਕ ਚੀਜ਼ ਹੋਵੇ, ਬੰਬ ਹੋਵੇ। ਉਸੇ ਤਰ੍ਹਾਂ ਅੱਜ ਉਹਨੂੰ ਇੱਕ ਅ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਇਲੈਕਸ਼ਨ ਨੂੰ ਇੱਕ ਡੰਮੀ ਬੈਗ ਤੇ ਸਕੂਟਰੀ ਹੈਗੀ ਐਕਟਿਵਾ, ਉਹਦੇ ਉੱਪਰ ਇੱਕ ਅ, ਉਹਨੂੰ ਸ਼ੱਕੀ ਦੇ ਤੌਰ ਤੇ ਬੈਗ ਦੇ ਵਿੱਚ ਉਹਨੂੰ ਰੱਖਿਆ ਗਿਆ ਤੇ ਉਹਨੂੰ ਉਹਨੂੰ ਬੰਬ ਡਿਸਪੋਜ਼ਲ ਟੀਮ ਨੂੰ ਬੁਲਾ ਕੇ ਉਹਨੂੰ ਨਿਊਟਰਲਾਈਜ਼ ਕਰਵਾ ਰਹੇ ਹਾਂ ਤੇ ਉਹਨਾਂ ਨੂੰ ਸਾਰੀ ਸਾਡੀ ਫੋਰਸ ਨੂੰ ਸਾਰੇ ਨੂੰ ਬਰੀਫ ਕੀਤਾ। ਤਿੰਨ ਐਸਐਚਓ ਸਾਹਿਬਾਨ ਆਏ ਹੋਏ ਨੇ, ਐਸਐਚਓ ਸਦਰ ਮੋਗਾ, ਸਿਟੀ ਵਨ ਤੇ ਸਿਟੀ ਸਾਊਥ ਮੋਗਾ। ਉਹ ਤੋਂ ਇਲਾਵਾ ਪੁਲਿਸ ਲਾਈਨ ਦੀ ਫੋਰਸ, ਵੀਆਈਓ ਦੀ ਫੋਰਸ ਤੇ ਸਾਡੇ ਕਿਊ ਆਰ ਟੀ ਟੀਮਾਂ ਤੇ ਉਹ ਤੋਂ ਇਲਾਵਾ ਥਾਣਿਆਂ ਦੀ ਫੋਰਸ ਇੱਥੇ ਅ, ਅਸੀਂ ਉਹਨੂੰ ਇਕੱਠੀ ਕਰਕੇ ਉਹਨੂੰ ਉਹਨੂੰ ਬਰੀਫ। ਇਹਨੂੰ ਇੱਕ ਰੀਫਰੈਸ਼ ਕਰਨ ਦੀ ਜ਼ਰੂਰਤ ਹੁੰਦੀ ਹੈ। ਪਹਿਲਾਂ ਵੀ ਮੌਕ ਡਰਿਲ ਤਾਂ ਪਹਿਲਾਂ ਵੀ ਹੋਰ ਡਿਸਟ੍ਰਿਕਟਾਂ ਜ਼ਿਲ੍ਹਿਆਂ 'ਚ ਵੀ, ਮੋਗੇ ਵੀ ਪਹਿਲਾਂ ਕੀਤੀਆਂ ਜਾਂਦੀਆਂ ਨੇ, ਪਰ ਇਹ ਟਾਈਮ ਟੂ ਟਾਈਮ ਇਹ ਟੈਕਨੀਕ ਐਡਵਾਂਸ ਟੈਕਨੀਕ ਹੁੰਦੀ ਰਹਿੰਦੀ ਹੈ। ਜਿੱਦਾਂ ਕਿ ਤੁਸੀਂ ਦੇਖ ਰਹੇ ਹੋ, ਸਾਡੀ ਬੰਬ ਡਿਸਪੋਜ਼ਲ ਟੀਮ ਜੋ ਬੰਬ ਸੂਟ ਪਾ ਕੇ ਇਹ ਆਪਣੇ ਮੌਕ ਡਰਿਲ ਕਰ ਰਹੇ ਹੈ ਤੇ ਇਹ ਅ, ਉਹਦਾ ਕਿਸੇ ਸ਼ੱਕੀ ਚੀਜ਼ ਦੇ ਵਿੱਚ ਕੋਈ ਬੰਬ ਹੋਣ ਦੀ ਸੰਭਾਵਨਾ ਨੂੰ ਉਹਦੇ ਬਾਰੇ ਇਹਨਾਂ ਨੇ ਬੰਬ ਡਿਸਪੋਜ਼ਲ ਟੀਮ ਨੇ ਸਾਡੀ ਫੋਰਸ ਨੂੰ ਬਰੀਫ ਕੀਤਾ, ਜੇ ਉਹਨੂੰ ਵੀ ਕਿੱਦਾਂ ਤੁਸੀਂ ਉਹਨੂੰ ਸੇਫ ਕਰਨਾ, ਕਿਸੇ ਚੀਜ਼ ਨੂੰ ਉਹਨਾਂ ਨਾਲ ਛੇੜਛਾੜ ਨਹੀਂ ਕਰਨੀ। ਉਸ ਤੋਂ ਬੰਬ ਡਿਸਪੋਜ਼ਲ ਟੀਮ ਜਦੋਂ ਤੱਕ ਨਹੀਂ ਆਉਂਦੀ ਹੈ, ਉਹਨੂੰ ਵੀ ਕਿੱਦਾਂ ਉਹਦੇ ਸੈਂਡ ਬੈਗ ਲਗਾ ਕੇ ਉਹਨੂੰ ਚਾਰ ਚੁਫੇਰੇ ਉਹਨੂੰ ਸੇਫ ਕੀਤਾ।